ਦੁਪਹਿਰੇ। ਪਰੇ ਆ, ਪਰੇ ਹੋ।
ਆ ਭਾਈ ਆ, ਮੈਂ ਤੁਹਾਨੂੰ ਫੋਨ ਕਰਨ ਡਿਆ ਸੀ, ਤੁਹਾਡਾ ਫੋਨ ਨਹੀਂ ਲੱਗਣ ਡਿਆ।
ਭਾਜੀ, ਇਹ ਦੁਕਾਨ ਤੋੜ ਕੇ ਅੰਦਰ ਵੜਿਆ?
ਇਹ ਦੁਕਾਨ ਤੋੜ ਕੇ ਅੰਦਰ ਵੜ ਗਿਆ ਜੀ, ਮੌਕੇ ਤੇ ਆ। ਆਣ ਕੇ ਅਸੀਂ ਕਿਹਾ ਕਿਹਨੂੰ ਪੁੱਛ ਕੇ ਦੁਕਾਨ 'ਚ ਵੜਿਆ? ਇਹਦੀ ਜੇਬ ਦੇ ਵਿੱਚੋਂ 50,000 ਰੁਪਈਆ ਕੱਢਿਆ, ਹੁਣ ਜੋ ਲੈ ਕੇ ਦੌੜ ਚੱਲਿਆ ਆ।
ਇੱਕ ਮਿੰਟ ਭਾਈ, ਤੁਸੀਂ ਨਾ ਕਰਿਓ, ਬੜਾ ਕੁਝ ਹੋ ਗਿਆ।
ਸਿਰਿੰਜ ਜੇਬੇ ਚ ਆ।
ਪੂਰੀ ਵੈਰੀਫਾਈ ਕਰਦੇ ਆਂ ਤੇ ਇੱਕ ਤੇ ਉੱਥੇ ਆ। ਹਾਂਜੀ। ਪੂਰੀ ਤਫਤੀਸ਼ ਕਰਕੇ ਫਿਰ ਇਹ ਤੇ ਕਾਰਵਾਈ ਕਰਾਂਗੇ।
ਹਾਂਜੀ।
ਹਾਂਜੀ।
ਉਹ ਲੈ ਚੱਲਿਓ ਜੀ ਇਹਨਾਂ ਨੂੰ।
ਸਰ, ਹਾਂਜੀ।
ਤਾਂ ਇਹ ਪੁਲਿਸ ਆ ਗਈ ਹੈ ਜੀ ਮੌਕੇ ਦੇ ਉੱਪਰ, ਇਹਨਾਂ ਨੂੰ ਲੈ ਕੇ ਜਾ ਰਹੀ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ ਸਾਹਮਣੇ। ਮੁਲਾਜ਼ਮ ਜਿਹੜੇ ਆ ਇਹਨਾਂ ਨੂੰ ਕਿੰਨੇ ਦੇ ਬਾਰੇ ਪਰੇ ਆ, ਪਰੇ ਹੋ।
ਆ ਭਈ ਆ, ਮੈਂ ਤੁਹਾਨੂੰ ਫੋਨ ਕਰਨ ਡਿਆ ਸੀ, ਤੁਹਾਡਾ ਫੋਨ ਨਹੀਂ ਲੱਗਣ ਡਿਆ।
ਭਾਜੀ, ਇਹ ਦੁਕਾਨ ਤੋੜ ਕੇ ਅੰਦਰ ਵੜਿਆ।
ਇਹ ਦੁਕਾਨ ਤੋੜ ਕੇ ਅੰਦਰ ਵੜ ਗਿਆ ਸੀ, ਮੌਕੇ ਤੇ ਆ। ਆਣ ਕੇ ਅਸੀਂ ਕਿਹਾ ਕਿਹਨੂੰ ਪੁੱਛ ਕੇ ਦੁਕਾਨ 'ਚ ਵੜਿਆ? ਇਹਦੀ ਜੇਬ ਦੇ ਵਿੱਚੋਂ 50,000 ਰੁਪਈਆ ਕੱਢਿਆ, ਹੁਣ ਜੋ ਲੈ ਕੇ ਦੌੜ ਚੱਲਿਆ ਆ ਪੈਸੇ।
ਮਾਤਾ, ਪੈਸੇ ਦਿਖਾਇਓ, ਦਿਖਾਇਓ ਪੈਸੇ ਜਿਹੜੇ ਕੱਢੇ ਆ।
ਕੋਲ ਆ। ਪੈਸੇ ਅਸੀਂ ਸਾਰੇ ਕੱਢ ਲਏ ਹੁਣ ਇਹਦੀ ਜੇਬ ਚੋਂ।
ਤੁਹਾਡਾ ਕੀ ਨਾਂ ਹੈ ਤੇ ਕਿੱਥੇ ਦੁਕਾਨ ਹੈ ਇਹ?
ਆਹ ਦੇਖੋ ਦੁਕਾਨ।
ਕੀ ਕਿਹੜਾ ਰੋਡ ਹੈ ਇਹ?
ਇਹਦੀ ਜੇਬ ਚੋਂ ਸਿਰਿੰਜ ਆ, ਸਿਰਿੰਜ ਨਿਕਲੀ ਆ, ਸਿੰਘ ਸਭਾ ਗੁਰਦੁਆਰਾ ਸਾਹਿਬ ਗੁਰਦਾਸਪੁਰ, ਉਹਦੇ ਸਾਹਮਣੇ ਬਿਲਕੁਲ ਦੁਕਾਨ ਆ।
ਕੀ ਨਾਂ ਤੁਹਾਡਾ?
ਮੇਰਾ ਨਾਮ ਬਲਜੀਤ ਸਿੰਘ।
ਕਾਹਦੀ ਦੁਕਾਨ ਹੈ ਜੀ?
ਇਹ ਮੋਬਾਈਲਾਂ ਦੀ ਦੁਕਾਨ ਆ ਇਹਨਾਂ ਦੀ।
ਇਹ ਦਿਨੇ ਦੁਪਹਿਰੇ ਹੀ ਵੜ ਗਿਆ ਜੀ?
ਹੁਣੇ ਹੁਣੇ ਗੱਲ।
ਮੈਂ ਰੋਟੀ ਖਾਣ ਗਿਆ ਤੇ ਮਗਰੋਂ ਇਹ ਆਣ ਕੇ ਵੜ ਗਿਆ।
ਤੁਹਾਡੀ ਦੁਕਾਨ ਸੀ?
ਹਾਂਜੀ।
ਮੋਬਾਈਲਾਂ ਦੀ ਦੁਕਾਨ ਆ?
ਹਾਂਜੀ।
ਇਹਦੀ ਪਛਾਣ ਆ ਕੌਣ ਆ ਇਹ?
ਨਾ ਜੀ, ਮੈਂ ਜਾਣਦਾ ਨਹੀਂ ਇਹਨੂੰ।
ਚਲੋ ਕੋਈ ਨਹੀਂ, ਕੋਈ ਨਹੀਂ ਯਾਰ, ਇੱਕ ਮਿੰਟ ਯਾਰ। ਓਏ, ਦਿਨੇ ਦੁਪਹਿਰੇ ਤੂੰ ਚੋਰੀ ਕਰਨ ਵੜ ਗਿਆ, ਕੀ ਗੱਲ?
ਯਾਰ, ਇੱਕ ਮਿੰਟ ਬੰਦ ਕਰੋ।
ਇੱਕ ਮਿੰਟ, ਕੀ ਨਾਂ ਤੇਰਾ ਓਏ, ਕਿੱਥੋਂ ਦਾ ਆ?
ਇਹਦੀ ਜੇਬ 'ਚ ਸਿਰਿੰਜ ਵੀ ਨਿਕਲੀ ਜੀ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਕੀ ਨਾਂ ਤੇਰਾ? ਕੋਈ ਨਹੀਂ, ਕੋਈ ਨਹੀਂ। ਕੀ ਨਾਂ ਤੇਰਾ, ਕਿੱਥੋਂ ਦਾ ਆ? ਥੋੜਾ ਥੋੜਾ ਜਿਹਾ ਦੇ ਦੋ ਉਹਨੂੰ, ਕੁਛ ਹੋਣਾ ਚਾਹੀਦਾ ਯਾਰ।
ਹਵਾ ਨਹੀਂ ਹੋਣਾ ਇਹਨੂੰ ਭੈਣ ਦੀ ਯਾਰ।
ਟੀਕਾ ਲਾਉਣ ਡਿਆ ਸਾਈਆਂ ਨੂੰ, ਕੀ ਹੋਣਾ? ਕੀ ਨਾਂ ਤੇਰਾ, ਕਿੱਥੋਂ ਦਾ ਆ? ਹੈਂ?
ਇੱਕ ਮਿੰਟ ਯਾਰ।
ਓ ਯਾਰ, ਇੱਕ ਮਿੰਟ।
ਇੱਕ ਮਿੰਟ ਯਾਰ, ਉਹਨਾਂ ਨੂੰ ਖਬਰ ਤੇ
ਕਰੋ। ਕੀ ਨਾਂ ਤੇਰਾ, ਕਿੱਥੋਂ ਦਾ ਆ? ਗਾਲੜੀ ਦਾ। ਕੀ ਨਾਂ ਤੇਰਾ?
ਮਨੀਸ਼ ਸ਼ਰਮਾ।
ਇੱਥੇ ਕੀ ਕਰਨ ਆਇਆ ਸੀ? ਆ ਚੋਰੀ ਕਿਉਂ ਕੀਤੀ ਆ?
ਨਸ਼ੇ ਦੀ ਹਾਲਤ ਨਾਲ ਹੋ ਗਈ।
ਹੈਂ?
ਨਸ਼ੇ ਦੀ ਹਾਲਤ ਨਾਲ ਹੋ ਗਈ।
ਨਸ਼ੇ ਦੀ ਹਾਲਤ ਨਾਲ ਹੋ ਗਿਆ ਆ। ਤੇ ਕਿੰਨੇ ਪੈਸੇ ਕੱਢੇ ਸੀ?
ਸਾਰੇ ਪੈਸੇ ਉਹਨਾਂ ਕੋਲ।
ਸਾਰੇ ਪੈਸੇ ਕੱਢ ਲਏ ਇਹਨਾਂ ਦੇ?
ਦੇ ਤੇ ਵਾਪਸ।
ਵਾਪਸ ਤੂੰ ਥੋੜੇ ਦਿੱਤੇ ਆ, ਤੂੰ ਆਪੇ ਕੱਢੇ ਆ।
ਉਹ ਤੇ ਕਢਾਏ ਆ ਭਾਈ।
ਉਹਦੇ ਕਢਾਏ ਆ। ਕਿਉਂ ਕਰਦਾ ਚੋਰੀਆਂ?
ਨਸ਼ਾ ਕਰਦਾ ਬਈ।
ਨਸ਼ਾ ਕਰਦਾ ਆ?
ਹੋਰ ਕੌਣ ਨਾਲ?
ਹੋਰ ਕੌਣ ਤੇਰੇ ਨਾਲ? ਨਸ਼ਾ ਕਿੱਥੋਂ ਲਿਆਣਾ ਤੂੰ?
ਬ੍ਰਹਮਪੁਰੋਂ।
ਬ੍ਰਹਮਪੁਰੋਂ ਲਿਆਣਾ। ਨਸ਼ਾ ਕਿਹਦੇ ਕੋਲ ਲਿਆਣਾ?
ਮੋਟੂ।
ਮੋਟੂ ਕੋ। ਕਿੱਥੇ ਆ ਅੱਡਾ ਉਹਦਾ ਬ੍ਰਹਮਪੁਰ ਦਾ?
ਸਾਂਸੀਆਂ ਮਹੱਲੇ।
ਸਾਂਸੀਆਂ ਦਾ ਮਹੱਲਾ। ਸਾਂਸੀਆਂ ਦੇ ਮਹੱਲੇ ਲਿਆਣਾ। ਕਿੰਨੇ ਦਾ ਲਿਆ ਕੇ ਆਣਾ?
1500 ਰੁਪਏ।
1500 ਰੁਪਏ ਰੋਜ਼ ਲੈਣਾ?
ਹਾਂਜੀ।
ਤੇ ਰੋਜ਼ ਕਿੱਥੋਂ ਆਉਂਦੇ ਪੈਸੇ ਫਿਰ?
ਕਦੀ ਆਪਣੇ ਘਰੋਂ ਕੱਢ।
ਹੈਂ?
ਘਰੋਂ ਕੱਢ ਲੈਣਾ ਕਿਸੇ ਮੁੱਕੇ।
ਮੈਂ ਕਿਹਾ ਤੇਰੇ ਨਾਲ ਗੱਲ ਹੋਈ ਕੋਈ।
ਅੱਜ ਦਿਨੇ ਦੁਪਹਿਰੇ ਕਿੱਦਾਂ ਵੜ ਗਿਆ ਅੰਦਰ? ਯਾਰ, ਇੱਕ ਮਿੰਟ। ਹਾਂਜੀ।